ਜਿਹੜੀ ਸਿੱਖ ਕੌਮ ਦੀ ਪੰਥਕ ਸੋਚ ਵਾਲੇ ਜਿਹੜੇ ਪੈਂਤੀ ਚਾਲੀ ਸਾਲ ਤੋਂ ਜਿਨ੍ਹਾਂ ਦੀ ਆਵਾਜ਼ ਦਬ ਗਈ ਸੀ, ਦਬੀ ਹੋਈ ਆਵਾਜ਼ ਅੱਜ ਫਰੀਦਕੋਟ ਤੇ ਖਡੂਰ ਸਾਹਿਬ ਦੇ ਹਲਕੇ ਦੇ ਲੋਕਾਂ ਨੇ ਦੁਬਾਰਾ ਉਠਾਈ ਹੈ, ਬਲ ਬਖਸ਼ਿਆ ਹੈ ਉਸ ਆਵਾਜ਼ ਨੂੰ।
ਹੂੰ ਹੂੰ
ਅਸੀਂ ਕੱਲਾ ਐਮਪੀ ਤੱਕ ਨਹੀਂ ਸੀਮਤ, ਅਸੀਂ ਬਹੁਤ ਕੁਝ ਕਰਾਂਗੇ।
ਹੂੰ ਹੂੰ
ਅਸੀਂ ਆਹ ਬਾਈ ਇਲੈਕਸ਼ਨ ਵੀ ਲੜਾਂਗੇ ਤਿੰਨੇ ਸੀਟਾਂ ਤੋਂ।
ਹੂੰ
ਇੱਕ ਤਾਂ ਸਾਡੇ ਨਾਲ ਹੀ ਹੈ ਕੈਂਡੀਡੇਟ ਬਰਨਾਲੇ ਤੋਂ, ਸ਼ਹੀਦ ਭਾਈ ਸਤਵੰਤ ਸਿੰਘ ਦਾ ਪਰਿਵਾਰ।
ਜੀ,
ਹਾਂਜੀ ਸ਼ਹੀਦ
ਹਾਂਜੀ, ਡੇਰਾ ਬਾਬਾ ਨਾਨਕ ਤੋਂ ਭਾਈ ਸਤ, ਹਾਂਜੀ, ਅੱਛਾ, ਬਰਨਾਲੇ ਤੋਂ।
ਨਹੀਂ ਜੀ, ਉਰੇ ਬਰਨਾਲੇ ਤੋਂ, ਬਰਨਾਲੇ ਤੋਂ ਇਹ ਲੜਨਗੇ ਅਗੋ ਸੁਖਵਿੰਦਰ ਸਿੰਘ ਜੀ।
ਹੂੰ ਹੂੰ
ਬਾਕੀ ਵੀ ਅਸੀਂ ਐਲਾਨ ਕਰਾਂਗੇ। ਅਸੀਂ ਮਤਲਬ ਕੱਲਾ ਐਮਪੀ ਤੱਕ ਨਹੀਂ ਰਹਿਣਾ, ਅਸੀਂ ਕੌਮ ਦੀ ਗੱਲ ਹੈ ਜਿਹੜੀ ਉਹ ਬਹੁਤ ਦੂਰ ਤੱਕ ਲੈ ਕੇ ਜਾਵਾਂਗੇ। ਜੇ ਮਹਾਰਾਜ ਨੇ ਸਾਤੋਂ ਸੇਵਾ ਲਈ ਲੈਣੀ ਹੈ ਤਾਂ ਸਾਨੂੰ ਜ਼ਰੂਰ ਬਲ ਬਖਸ਼ੋ।
ਖਾਲਸਾ ਜੀ, ਕਿਸੇ ਪਾਰਟੀ ਨਾਲ ਅਲਾਈਅੰਸ ਕਰਨ ਬਾਰੇ ਕੋਈ ਵਿਚਾਰਧਾਰਾ ਕੋਈ?
ਕੋਈ ਅਲਾਇੰਸ ਨਹੀਂ ਜੀ ਸਾਡਾ, ਕਿਸੇ ਨਾਲ ਅਲਾਇੰਸ ਨਹੀਂ, ਕਿਉਂਕਿ ਸਿੱਖ ਜਿਹੜੀ ਸੋਚ ਵਾਲੀ ਹੈ ਉਹ ਕੋਈ ਕਾਮਯਾਬ ਪਾਰਟੀ ਨਹੀਂ ਹੈ। ਹੁਣ ਬਾਦਲਾਂ ਨਾਲ ਜਾਂ ਹੋਰ ਸੋਚ ਵਾਲਿਆਂ ਨਾਲ ਅਸੀਂ ਸਮਝੌਤਾ ਨਹੀਂ ਕਰ ਸਕਦੇ।
ਜੀ। ਅੱਜ ਬੀਬੀ ਖਾਲੜਾ ਜੀ ਨੇ
ਖਾਲਸਾ ਜੀ, ਜਿਹੜੇ ਅੱਗੇ ਜਿਹੜੀ ਰਣਨੀਤੀ ਕੀ ਰਹੂਗੀ?
ਹਾਂਜੀ,
ਜਿਹੜੀ ਗੱਲ ਕੀਤੀ ਹੈ ਉੱਥੇ ਹਲੀਮੀ ਰਾਜ ਦੀ, ਉਸ ਹਲੀਮੀ ਰਾਜ ਨੂੰ ਤੁਸੀਂ ਕਿੱਦਾਂ ਪੰਜਾਬ ਦੇ ਲੋਕਾਂ ਨੂੰ ਸਮਝਾਉਂਦੇ ਹੋ?
ਬਿਲਕੁਲ ਜੀ, ਮੈਂ ਇਹ